ਮਰ ਗਿਆ।
ਮਾਮੀ ਰੰਡੀ ਕਰ ਗਿਆ।
ਪੰਜਾਬ ਸਰਕਾਰ।
ਵੈਕੈਂਸੀਆਂ ਕੱਢ ਕੇ ਸਾਨੂੰ ਐਡਜਸਟ ਕਰੋ। ਅਸੀਂ ਇਹ ਕਹਿੰਦੇ ਜਿਹੜੀਆਂ ਪ੍ਰਮਾਣਿਤ ਸੀਟਾਂ ਖਾਲੀ ਪਈਆਂ ਪੰਜਾਬ 'ਚ, ਸਾਨੂੰ ਉਹਦੇ ਤੇ ਲਾ ਦਿਓ, ਫਿਰ ਵੀ ਸੀਟਾਂ ਬਚਦੀਆਂ ਆ। ਅਸੀਂ ਟ੍ਰਿਪਲ ਪੀ ਵੈਲਫੇਅਰ DST ਦੇ ਅੰਡਰ ਘੱਟੋ ਘੱਟ 700-800 ਬੰਦਾ ਕੰਮ ਕਰ ਰਿਹਾ ਆ, ਲੇਕਿਨ 12, 13, 1300 ਵੈਕੈਂਸੀ ਕੱਢਣ ਨੂੰ ਡਿਪਾਰਟਮੈਂਟ ਸਾਡੀ ਸਰਕਾਰ ਤਿਆਰ ਆ, ਲੇਕਿਨ ਸਾਨੂੰ ਉਹਨਾਂ ਜਿਹੜੇ ਪ੍ਰਮਾਣਿਤ ਸੀਟਾਂ ਦੇ ਵਿੱਚ 15-15 ਸਾਲ ਤੋਂ ਕੰਮ ਕਰ ਰਹੇ ਆ।
ਮਰ ਗਿਆ।
ਮਾਮੀ ਰੰਡੀ ਕਰ ਗਿਆ।
ਪੰਜਾਬ ਸਰਕਾਰ ਮੁਰਦਾਬਾਦ। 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 ਭਗਵੰਤ ਮਾਮਾ ਮਰ ਗਿਆ।
ਮਾਮੀ ਰੰਡੀ ਕਰ ਗਿਆ।
ਭਗਵੰਤ ਮਾਮਾ ਮਰ ਗਿਆ।
ਮਾਮੀ ਰੰਡੀ ਕਰ ਗਿਆ।
ਹਰਜੋਤ ਬੈਂਸ ਮੁਰਦਾਬਾਦ। ਹਰਜੋਤ ਬੈਂਸ ਮੁਰਦਾਬਾਦ।